ਨਾਲ ਟੱਪ ਜਾਣਗੀਆਂ ਉੱਤੋਂ ਦੀ। ਹੈਂ?
ਫਿਰ ਪਊਗੀ ਜੀ, ਸੁਣਦੇ ਆ ਗੱਲਾਂ, ਠੀਕ ਹੈ।
ਬਾਪੂ, ਅਸਰ ਕਿੰਨਾ ਚਿਰ ਰਹੂਗਾ?
ਅਸਰ ਤਾਂ ਵੀ ਜਿੰਨਾ ਚਿਰ ਇੱਥੇ ਬੈਠੇ ਓਨਾ ਚਿਰ ਹੀ ਆ।
ਹਾਂ।
ਘਰੇ ਚਲੇ ਗਏ ਫਿਰ ਹੋ ਜਾਣਾ।
ਇਹ ਤਾਂ ਗੱਲ ਲੱਖ ਰੁਪਏ ਦੀ ਕੀਤੀ ਹੈ।
ਜੇ ਤਾਂ ਹੁਣ ਮਤਲਬ ਐਸੇ ਤਰ੍ਹਾਂ ਹੀ ਰੱਖੀਏ ਫਿਰ ਤਾਂ ਅਸਰ ਹੋਊਗਾ। ਤਾਂ ਆਪਦੇ ਬੱਚਿਆਂ ਨੂੰ ਸਮਝਾਈਏ।
ਦੋ ਜਾਣੇ ਅਸਰ ਕਰਕੇ ਹੀ ਕਰਨਗੇ, ਅੱਠ ਉਧਰ ਹੋ ਜਾਣਗੇ। ਹਾਂ। ਕੁਦਰਤੀ ਗੱਲ ਹੈ ਜੀ, ਪੰਜਵਾਂ ਦੇ ਹਿਸਾਬ ਨਾਲ।
ਅੱਗ ਨੂੰ, ਅੱਗ ਨੂੰ ਬਾਪੂ, ਅੱਗ ਨੂੰ ਭਾਂਬੜ ਬਣਾਉਣ ਲਈ ਚਿੰਗਾੜੀ ਬਹੁਤ।
ਦੋ ਜਾਣੇ ਸਹੀ ਹੋਣਗੇ, ਮੰਨ ਲਓ। ਹਾਂ, ਠੀਕ ਹੈ, ਫਿਰ ਸਹੀ ਦੱਸਿਆ ਹੀ ਤੁਸੀਂ ਉਹਦਾ ਰਾਮ ਦੇ ਕੋਲ।
ਗਿਣਤੀ ਦੇ ਬੰਦੇ ਲੜਦੇ ਆ।
ਪਤਾ ਮੈਨੂੰ।
ਪਰ ਬੰਦਿਆਂ ਨੂੰ ਸਮਝ ਹੋਣੀ ਚਾਹੀਦੀ। ਤੇ ਮੈਂ ਇੱਥੋਂ ਟੱਪਣਾ, ਮੇਰੀਆਂ ਗੱਲਾਂ ਨੇ ਟੱਪ ਜਾਣਾ।
ਐਡੀ ਗੱਲ ਨਹੀਂ ਲੱਖੇ, ਤੇਰੇ ਫੈਨ ਬਹੁਤ ਆ ਬੰਦੇ।
ਨਹੀਂ, ਇਕੱਲੇ ਫੈਨ ਨਹੀਂ ਹੋਣਾ ਬਾਈ। ਗੱਲ ਅਸੀਂ ਕੀ ਕਰਦੇ ਆ, ਜਿਉਂਦੇ ਬੰਦੇ ਨੂੰ ਅਸੀਂ ਤਾਅਨੇ ਮਾਰ ਮਾਰ ਕੇ ਮਾਰ ਦਿੰਦੇ ਆ। ਉਹ ਅੰਮ੍ਰਿਤਪਾਲ ਆਇਆ ਡਬਈਓਂ ਚੱਲ ਕੇ, ਕੀ ਲੋੜ ਸੀ ਬਾਈ ਉਹਨੂੰ? ਘਲਾੜੇ 'ਚ ਬਾਂਹ ਹੀ ਸੀ ਉਹਦੀ।
ਉਹਨੇ ਤਾਂ ਦਿਮਾਗ
ਕਿੰਨੀ ਜਵਾਨੀ ਸਾਡੀ ਇੱਥੇ ਉਹਨੇ ਚਿੱਟਿਆਂ ਤੋਂ ਛੁਡਾਤੀ, ਮੁੰਡੇ ਦਮਾਲੇ ਬੰਨ੍ਹ ਗਏ, ਮੁੰਡੇ ਦਸਤਾਰਾਂ ਬੰਨ੍ਹ ਗਏ, ਸਿੱਖੀ ਨਾਲ ਜੁੜ ਗਏ, ਅੰਮ੍ਰਿਤ ਛਕ ਕੇ ਚਿੱਟਾ ਛੱਡ ਗਏ। ਸਾਡੇ ਲੋਕ ਉਹਨੂੰ ਕੀ ਕਹੀ ਗਏ ਆ?
ਉਰੇ ਆ।
ਇਹ ਤਾਂ ਬਾਈ ਜਵਾਨੀ ਮਰਵਾ ਦੂ, ਇਹ ਅੱਗ ਲਵਾ ਦੂ, ਇਹ 84 ਵਾਲਾ ਮਾਹੌਲ ਪੈਦਾ ਕਰ ਦੂ।
ਉਰੇ ਆ ਬੜਾ।
ਹੁਣ ਨਹੀਂ ਮਰਦੇ? ਚਿੱਟੇ ਨਾਲ ਕਿੰਨੇ ਮਰਦੇ ਆ?
ਨਹੀਂ, ਉਹਨੇ ਤਾਂ ਕੋਈ ਮਾਹੌਲ ਨਹੀਂ ਕਰਿਆ।
ਨਹੀਂ, ਉਹ ਚੱਕ ਕੇ ਫਿਰ NSA ਲੱਗ ਗਈ ਬਾਈ, ਉਹ ਪਿਆ 3 ਮਹੀਨੇ ਹੋਰ ਵੱਧ ਗਈ, 20 ਦਿਨ ਭੁੱਖ ਹੜਤਾਲ ਤੇ ਬੈਠਾ ਰਿਹਾ, ਖੂਨ ਦੀਆਂ ਉਲਟੀਆਂ ਕਰੀ ਗਿਆ। ਆਪਾਂ ਕਿੰਨੇ ਕੁ ਨਿਕਲੇ ਬਾਈ ਉਹਦੇ ਪਿੱਛੇ, ਕਿੰਨੇ ਕੁ ਬੰਦੇ ਗਏ?
ਕੋਈ ਨਹੀਂ।
ਆ ਸਾਨੂੰ ਜਾਂਦਿਆਂ ਨੂੰ ਬਠਿੰਡਿਓਂ ਫੜ ਲਿਆ, ਤੁਸੀਂ ਦੇਖੀ ਹੋਣੀ ਆ ਵੀਡੀਓ, ਅੰਮ੍ਰਿਤਸਰ ਚੱਲੇ ਸੀਗੇ, ਚੱਕ ਕੇ ਸੁੱਟ ਕੇ ਗੱਡੀ 'ਚ, ਪੱਗਾਂ ਵੀ ਲਾਹਤੀਆਂ। ਉਹ ਕਹਿੰਦੇ ਕੁੱਟਾਂਗੇ ਵੀ, ਮਾਰਾਂਗੇ ਵੀ, ਦੱਬਾਂਗੇ ਵੀ, ਸਾਹ ਵੀ ਨਹੀਂ ਕੱਢਣ ਦੇਣਾ। ਪਰ ਸਾਡੀ ਯਾਦ ਸ਼ਕਤੀ ਕਿੱਥੇ ਖੜੀ ਆ? ਮੈਂ ਖਡੂਰ ਸਾਹਿਬ ਗਿਆ, 19 ਦੀ ਗੱਲ ਆ, ਉੱਥੇ ਬੀਬੀ ਖਾਲੜਾ ਖੜੀ ਸੀਗੀ ਵੋਟਾਂ 'ਚ। ਮੈਂ 2-2.5 ਮਹੀਨੇ ਪਿੰਡਾਂ 'ਚ ਪ੍ਰਚਾਰ ਕਰਨ ਜਾਂਦਾ ਰਿਹਾ, ਵੱਡੇ ਵੱਡੇ ਪਿੰਡ, ਵੱਡੇ ਵੱਡੇ ਇਕੱਠ ਲੋਕਾਂ ਦੇ। ਮੈਂ ਪੁੱਛਿਆ ਕਰਾਂ, ਮੈਂ ਕਿਹਾ, ਭਾਈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਕੌਣ ਹੋਇਆ? ਲੋਕ ਕਿਹਾ ਕਰਨ ਪਤਾ ਨਹੀਂ ਜੀ। ਮੈਂ ਬੇਬੇ ਤੂੰ ਜਿੱਤਦੀ ਨਹੀਂ। ਕਹਿੰਦੀ ਨਾ ਪੁੱਤ, ਗੱਲ ਇਕੱਠ ਤਾਂ ਬਹੁਤ ਵੱਡੇ ਹੁੰਦੇ ਆ। ਮੈਂ ਇਕੱਠ ਤਾਂ ਉਹਨੂੰ ਸੁਣਨ ਆ ਜਾਂਦੇ ਆ ਇਹ ਬੰਦੇ। ਮੈਂ ਜਿਹਨੂੰ ਇਹ ਨਹੀਂ ਪਤਾ ਵੀ ਖਾਲੜਾ ਕੌਣ ਹੋਇਆ, ਤੈਨੂੰ ਵੋਟ ਕਿਹਨੇ ਪਾਉਣੀ ਹੈ? ਕਹਿੰਦੀ ਪੁੱਤ ਇਹ ਤਾਂ ਤੇਰੀ ਗੱਲ ਠੀਕ ਹੈ। ਉਹ ਭਾਈ ਖਾਲੜਾ ਸ਼ਹੀਦ ਜਸਵੰਤ ਸਿੰਘ ਜਿਹੜਾ ਸੱਤ ਸਮੁੰਦਰੋਂ ਪਾਰ, ਉਹ ਕੈਨੇਡਾ ਰਹਿੰਦਾ ਸੀ ਬਾਈ। ਕੈਨੇਡਾ ਦੀ ਧਰਤੀ ਤੋਂ ਉਹਨੂੰ ਪਤਾ ਲੱਗਿਆ ਵੀ ਜੇ ਮੈਂ ਪੰਜਾਬ ਗਿਆ ਮੈਨੂੰ ਮਾਰ ਦੇਣਗੇ। ਪਰ ਉਹਦੀ ਆਖਰੀ ਸਪੀਚ ਸੁਣਿਓ, ਕਹਿੰਦਾ ਜੇ ਮੈਂ ਇੱਥੇ ਬੈਠਾ ਰਿਹਾ ਤੇ ਉੱਥੇ ਮੇਰੀ ਜਵਾਨੀ ਦਾ ਕੋਈ ਕੋਈ ਸ਼ਿਕਾਰ ਹੁੰਦਾ ਹੋਵੇ, ਝੂਠੇ ਮੁਕਾਬਲੇ ਹੁੰਦੇ ਹੋਣ, ਮੇਰਾ ਇਹ ਜ਼ਮੀਰ ਨਹੀਂ ਮੰਨਦਾ, ਮੈਂ ਪੰਜਾਬ ਜਾਊਂਗਾ, ਚੱਕ ਬੇਸ਼ੱਕ ਮਾਰ ਦੇਣ। ਇੱਥੇ ਆਇਆ ਬਾਈ, ਪਿੰਡੋਂ ਪਿੰਡੀ ਗਿਆ, ਸ਼ਮਸ਼ਾਨ ਘਾਟਾਂ 'ਚ, ਮਿਊਨਿਸਪੈਲਟੀਆਂ ਕੋਲੇ, ਸਿਵਿਆਂ 'ਚ 25,000 ਲਾਸ਼ਾਂ ਦਾ ਰਿਕਾਰਡ ਇਕੱਠਾ ਕੀਤਾ, ਅੰਕੜੇ ਇਕੱਠੇ ਕੀਤੇ। ਕਿਹੜੀ 25,000 ਲਾਸ਼? ਜਿਹੜੇ ਲਾਵਾਰਸ ਕਹਿ ਕੇ ਸਾੜ ਫੂਕਤੇ ਸੀ ਝੂਠੇ ਮੁਕਾਬਲੇ ਬਣਾ ਕੇ। ਇੱਕ ਦਿਨ ਚੱਕਿਆ ਪੁਲਿਸ ਨੇ, ਵਿਚਾਲੋਂ ਪਾੜ ਕੇ ਮਾਰਤਾ।
ਅਸੀਂ ਐਡੇ ਐਡੇ ਬੰਦਿਆਂ ਨੂੰ ਭੁੱਲ ਜਾਂਦੇ ਆ, ਉਹਨਾਂ ਦੀ ਕੁਰਬਾਨੀ ਨਹੀਂ ਚੇਤੇ, ਲੱਖੇ ਦੀਆਂ ਗੱਲਾਂ ਨੂੰ ਕਿਹਨੇ ਚੇਤੇ ਰੱਖਣਾ? ਉਹੋ ਜਿਹੇ ਬੰਦਿਆਂ ਨੂੰ ਮਾਰਨ ਵਾਲੀਆਂ ਪੁਲਿਸਾਂ, ਉਹੋ ਜਿਹੇ ਬੰਦਿਆਂ ਨੂੰ ਮਾਰਨ ਵਾਲੇ ਇੱਥੇ ਅਫਸਰ, ਉਹੋ ਜਿਹੇ ਬੰਦਿਆਂ ਨੂੰ ਇੱਥੇ ਹਜ਼ਾਰਾਂ ਸਾਡੇ ਪੰਜਾਬ ਦੇ ਮੁੰਡਿਆਂ ਨੂੰ ਖਪਾਉਣ ਵਾਲੇ ਦਰਿਆਵਾਂ, ਡਰੈਨਾਂ, ਨਹਿਰਾਂ ਦੇ ਵਿੱਚ, ਹਜ਼ਾਰਾਂ ਕੁੜੀਆਂ ਦੀਆਂ ਬੇਪੱਤੀਆਂ ਕਰਨ ਵਾਲੇ, ਹਜ਼ਾਰਾਂ ਕੁੜੀਆਂ ਨੰਗੀਆਂ ਕਰਕੇ ਉੱਤੇ ਥਾਣਿਆਂ ਦੇ ਵਿੱਚ ਭਰਾ ਤੇ ਪਿਓ ਨੂੰ ਪਾ ਦਿੰਦੇ ਸੀ। ਆ ਮਾਝਾ ਦੇਖਿਓ ਕਦੇ ਜਾ ਕੇ, 40-40 ਸਾਲ ਹੋ ਗਏ ਬਰਾਤਾਂ ਨਹੀਂ ਚੜ੍ਹੀਆਂ ਬਾਈ। ਕਿਸੇ ਘਰ ਦੇ ਪੰਜ, ਕਿਸੇ ਦੇ ਸੱਤ ਸ਼ਹੀਦ ਨੇ। ਰੂਹ ਕੰਬ ਜਾਂਦੀ ਆ ਬਈ ਲੋਕਾਂ ਦੀ ਕਹਾਣੀ ਸੁਣ ਕੇ, ਇੰਨਾ ਧੱਕਾ ਜ਼ੁਲਮ ਹੋਇਆ ਵਾ। ਤੇ ਅਸੀਂ ਕਿੰਨੇ ਚਿਰ ਚ ਭੁੱਲੇ ਬਾਈ? ਅਸੀਂ ਸੁਮੇਧ ਸੈਣੀ ਨੂੰ ਡੀਜੀਪੀ ਕਿਹਨੇ ਲਾਇਆ ਸੀ? ਸੁਮੇਧ ਸੈਣੀ ਹਜ਼ਾਰਾਂ ਮੁੰਡਿਆਂ ਦਾ ਕਾਤਲ ਬੱਚੜ, ਡੀਜੀਪੀ ਕਿਹਨੇ ਬਣਾਇਆ ਸੀ? ਪਿੰਡ ਵਾਲੇ ਬੋਲੋ ਬਾਈ, ਡੀਜੀਪੀ ਬਣਾਇਆ ਸੀਗਾ ਸੁਮੇਧ ਸੈਣੀ ਨੂੰ। ਕਿਹੜੀ ਸਰਕਾਰ ਨੇ, ਕਿਹੜੇ ਬੰਦੇ ਨੇ ਬਣਾਇਆ ਸੀ?
ਸੁਖਬੀਰ ਕੇ ਨੂੰ ਬਣਾਇਆ ਸੀ।
ਬਾਦਲਾਂ ਨੇ। ਬੋਲ ਤਾਂ ਦਿਆ ਕਰੋ ਯਾਰ, ਪਤਾ ਨਹੀਂ ਕੀ ਗੱਲ ਆ, ਹੌਲੀ ਕਿਤੇ ਨੇ ਬੋਲਦੇ ਹੋ ਇੱਧਰ।